ਕਟ ਪਾਉ ਵੱਧ ਪਾ ਰੋਲਾ ਪਾਈ ਫੁੱਟ ਦੇ ਵੀ ਝੋੜਾ ਜਵਾਬ ਆ ਦੇਖੀ ਜੋ ਕਿ ਪਹਿਲਾਂ ਸਾਨੂੰ ਫੁੱਟਦਾ ਤੁਸੀਂ ਤੜੀ ਨਾ ਕਹਿੰਦੇ ਤੜੀ ਨਾ ਅਸੀਂ ਪੈਦਲ ਵੀ ਨੰਗਣ ਦੇ ਰਹੇ ਦੀ ਤੜੀ ਨਾ ਨਹੀਂ ਨੰਗਣ ਦੇ ਬਹਿਮ ਕੱਢਦੇ ਫਿਰ ਇਹ ਬਹਿਮ ਦਾ ਅਸੀਂ ਆ ਜਿਹੜਾ ਉੱਤਾ ਚੱਕੀ ਛੋੜੇ ਦਿਮਾਗ ਦਾ ਜਿਹੜਾ ਕੀੜਾ ਕੱਢਣ ਵਾਸਤੇ ਅਸੀਂ ਸਰ ਤੂੰ ਨਾ ਬਣਾਓ ਹੁਣ ਸਾਨੂੰ ਪਹਿਲਾਂ ਗੱਲਾਂ ਹੋਊ ਤੇ ਹੁਣ ਹੋਰ ਬਿੱਟੂ ਸਮਝ ਰੱਖਿਆ ਤੁਸੀਂ ਗੱਲਾਂ ਦਾ ਦੇ ਕਿਵੇਂ ਕਰਦੀ ਅੰਨਛੇ ਦੇਖ ਲੈਣਾ ਨਸ਼ੇ ਨੂੰ ਦੁੱਧ ਨਹੀਂ ਆ ਨਸ਼ੇ ਗੱਲਾਂ ਦਾ ਦੇ ਕਿਵੇਂ ਫਰਾਂਦੀ ਹੈ ਤੰਬਰ ਦੀ ਦੀ ਵੀ ਮੈਨੂੰ ਹੱਥ ਲਾ ਦੇ ਹਾਂ ਕਸ਼ਮੀਰ ਤੋਂ ਵੀ ਪੁੱਛ ਲਈ ਚੱਲ ਜਾ ਛੋਟਾ ਆਉਂਦੇ ਚੱਲ ਆ ਬਰੇ ਇੱਧਰ ਆ ਜਾ ਉਹ ਕਿਉਂ ਮੈਂ ਜਮਾਂ ਦੀ ਹੱਤੀ ਬਣ ਗਈ ਉਹ ਲੈ ਯਾਰ ਡਿੱਟਾ ਬੁੜਾ ਅਰੇ ਬਣਦੇ ਹੁੰਦੇ ਨੇ ਤੂੰ ਡਿੱਟਾ ਗੱਲ ਸੁਣੋ ਕਿਉਂ ਨਰਦੇ ਉਹ ਸਿਆਣੇ ਬਣਦੇ ਹੁੰਦੇ ਨੇ ਸਿਆਣੇ ਸਿਆਣੇ ਬਣਦੇ ਨੇ ਸਿਆਣੀ ਬਣ ਸਿਆਣੀ ਦਾ ਧਰਦੇ ਉਹ ਸਿਆਣੀ ਬਣ ਦੇ ਤੂੰ ਮੇਰੀ ਗੱਲ ਸੁਣ ਲੈ ਉਹ ਲੋਕਾ ਮਾਰ ਦੇਵੇ ਉਸ ਦਾ ਕੋਈ ਨਹੀਂ ਕੋਈ ਦਿਖਾ ਕੇ ਥੋੜੇ ਥੋੜੀ ਜਿਹੀ ਜਗ੍ਹਾ ਹੈ ਮਿਸਤੀ ਬਣਾ ਲੈ ਤੁਹਾਨੂੰ ਦੱਸਣਾ ਸੀ ਪਈ ਸੀ ਥੋੜੇ ਆ ਰੋਜ਼ ਰੋਜ਼ ਮੇਰੇ ਬਾਹੀ ਅਨੇ ਆ ਗਏ ਉੱਪਰ ਬਣਾਣਾ ਕੀ ਦੀ ਬੂੜ ਆਉਦੀ ਬਣਾ ਰਿਹਾ ਵੀਡੀਓ ਦਾ ਬਾਹਰ ਆ ਰਿਹਾ ਸੀ ਲੈ ਆਹ ਹੋ ਜਾ ਮਹਰੂਮੂ ਤੇ ਮੈਂ ਆਲੇ ਬੱਡੇ ਦੀ ਇੱਜ਼ਤ ਕਰੀ ਜਾਂਦਾ ਤੇ ਪਰ ਆਹ ਹੋ ਜਾ ਮੈਂ ਆਪਣੀ ਮਾਂ ਵਾਂਗੂ ਸਮਝਦਾ ਜਨ ਬਾਹਾਂਗੇ ਆਹ ਆਰਤੀ ਜਗ੍ਹਾ ਜੀ ਬਾਹਾਂਗੇ ਨਹੀਂ ਹੋਰ ਯਾਰ ਪਾਇਦਾ ਮੂੰਹ ਜੁਬਾ ਖਾਣ ਨੂੰ ਮਰੇ ਹੋ ਕਰੀ ਜਾਨੀ ਆ ਸਾਨੂੰ ਬਣਦੇ ਨੇ ਉਹਦਾ ਕਮਲ ਆਏਗਾ ਤੂੰ ਤਾਂ ਨਹੀਂ ਕਮਣੀ ਨਾ ਕਮਲ ਆ ਇਹ ਤੁਹਾਨੂੰ ਤੇ ਚਾਗਰ ਤੇਰੀ ਐ ਇਹ ਪਾਇਦਾ ਮਨ ਖਾਣੇ 'ਚੋਂ ਲਾਭਾ ਕਰਾ ਲਈ ਸੀ ਸਾਰੇ ਦਾ ਜਗਾ ਲਾਭਾ ਕਰਾ ਲਈ ਸੀ ਮਾਨਸਾ ਦੇ ਪਿੰਡ ਗੁਰਾੜੀ ਦੇ ਦੋ ਫੌਜੀਆ ਨੇ ਅੱਜ ਮਾਨਸਾ ਵਿਖੇ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਨਸਾਫ ਦੀ ਗੁਹਾਰ ਲਗਾਈ। ਉਹਨਾਂ ਦੱਸਿਆ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਮਾਪਿਆਂ ਨੂੰ ਕੁੱਟਿਆ ਗਿਆ ਅਤੇ ਗਾਲ੍ਹਾਂ ਕੱਢੀਆਂ ਗਿਆ ਅਤੇ ਸਾਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਜਦੋਂ ਅਸੀਂ ਇਸ ਮਾਮਲੇ ਸਬੰਧੀ ਆਪਣੇ ਥਾਣੇ ਵਿੱਚ ਪਟੀਸ਼ਨ ਦਾਇਰ ਕੀਤੀ ਤਾਂ ਉਹਨਾਂ ਵੀ ਸਾਡੀ ਗੱਲ ਨਹੀਂ ਸੁਣੀ। ਜਿਸ ਕਾਰਨ ਅੱਜ ਸਾਨੂੰ ਮੀਡੀਆ ਦਾ ਸਹਾਰਾ ਲੈਣ ਲਈ ਮਜਬੂਰ ਹੋਣਾ ਪਿਆ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਮਾਨਸਾ ਤੋਂ ਬਿਕਰਮ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਦੇ ਲਈ ਖਾਸ ਰਿਪੋਰਟ ਮਸਲਾ ਦੇਖੋ ਇਹ ਹੈ ਜੀ ਅਸੀਂ ਦੋਨੇ ਭਰਾ ਬਾਰਡਰ ਦੇ ਉੱਤੇ ਡਿਊਟੀ ਕਰਦੇ ਹਾਂਗੇ ਤੇ ਸਾਨੂੰ ਬਹੁਤ ਜਨਾਬਾ ਤੋਂ ਪਤਾ ਲੱਗਿਆ ਜਦੋਂ ਸਾਡੇ ਖੇਤ ਦੇ ਵਿੱਚ ਥੋੜੀ-ਮੋਟੀ ਜ਼ਮੀਨ ਨੂੰ ਲੈ ਕੇ ਥੋੜੀ ਜਿਹੀ ਲੜਾਈ ਹੋਈ ਆ ਤੇ ਮੇਰੇ ਮਾਤਾ ਪਤਾ ਜੀ ਕੁੱਟਮਾਰ ਕੀਤੀ ਗਈ ਆ ਤੇ ਸਾਡੀ ਕੁੱਟਮਾਰ ਕਰਕੇ ਮੇਰੇ ਮਦਰ ਫਾਦਰ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਆ ਤੇ ਵਾਇਰਲ ਕਰਨ ਤੋਂ ਬਾਅਦ ਜੋ ਸਾਨੂੰ ਪਤਾ ਲੱਗਾ ਵੀ ਇਹ ਕੁਝ ਸਾਡੇ ਨਾਲ ਹੋ ਰਿਹਾ ਅਸੀਂ ਉੱਥੇ ਛੁੱਟੀ ਲੱਗੇ ਅਰਜੰਟ ਆਏ ਫਿਰ ਆਇਤ ਅਸੀਂ ਖੇਤ ਗਏ ਸਾਨੂੰ ਵੀ ਕਹਿੰਦੇ ਵੀ ਤੁਸੀਂ ਇੱਥੇ ਇਕੱਲੇ ਰਹੋ ਆਪਣੀ ਇੰਡੀਅਨ ਆਰਮੀ ਨਾਲ ਲੈ ਕੇ ਆਓ ਤੇ ਅਸੀਂ ਤੁਹਾਨੂੰ ਇੱਥੇ ਵੜ ਨਹੀਂ ਦਿੰਦੇ ਹੈਗੇ ਤੇ ਉਸ ਤੋਂ ਬਾਅਦ ਵੀ ਇਹ ਮਸਲਾ ਲਗਾਤਾਰ ਹੀ ਪਖਾਵਾ ਜਾ ਰਿਹਾ ਤੇ ਸਾਡੀ ਕੋਈ ਸੁਣਵਾਈ ਤਾਂ ਹੋ ਰਹੀ ਆ ਪਰ ਵੀ ਉਹਦੇ ਕਾਰਵਾਈ ਨਹੀਂ ਹੋ ਰਹੀ ਤੇ ਲਗਾਤਾਰ ਸਾਨੂੰ ਟਾਲਿਆ ਜਾ ਰਿਹਾ ਤੁਹਾਡਾ ਸਮਝੌਤਾ ਕਰ ਲਓ ਤੁਸੀਂ ਕੰਪਰੋਮਾਈਜ਼ ਕਰ ਲਓ ਪਰ ਸਾਨੂੰ ਕੋਈ ਲੱਗ ਨਹੀਂ ਰਿਹਾ ਜੀ ਸਾਨੂੰ ਕੋਈ ਇਹਦੇ ਵਿੱਚੋਂ ਇਨਸਾਫ ਮਿਲੂਗਾ ਰੌਲਾ ਗਾਦਾ ਸੀਗਾ ਰੌਲਾ ਹੀ ਸਭ ਦੀ ਜ਼ਮੀਨ ਦੀ ਪਹੀਦਾ ਜੀ ਫੜੀ ਜ਼ਮੀਨ ਨੂੰ ਰਸਤਾ ਜਾਂਦਾ ਤੇ ਉਰਾਸ ਤੇ ਨੂੰ ਹਟਾਉਣਾ ਚਾਹੁੰਦੀ ਆ ਜੀ ਸਾਡੀ ਜ਼ਮੀਨ ਨੂੰ ਵਿੱਚੋਂ ਸਾਨੂੰ ਲੰਗੜ ਨੂੰ ਰੋਕਣਾ ਚਾਹੁੰਦੇ ਆ ਤੇ ਵਾਰ-ਵਾਰ ਸਾਨੂੰ ਇਸ ਚੀਜ਼ ਬਾਰੇ ਟੌਰਚਰ ਕੀਤਾ ਜਾ ਰਿਹਾ ਮੇਰੇ ਮਾਤਾ-ਪਿਤਾ ਨੂੰ ਟੌਰਚਰ ਕੀਤਾ ਜਾ ਰਿਹਾ ਤੇ ਨਿਕਲੇ ਧਿਆਨ ਦੇ ਵਿੱਚ ਹੈ ਮਾਮਲਾ ਸਾਰਾ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਹੈ ਜੀ ਕਿਹੜੇ ਥਾਣੇ ਚ ਤੇ ਪਿੱਖੀ ਥਾਣੇ ਦੇ ਵਿੱਚ ਥੋੜਾ ਮਾਮਲਾ ਜਿਹੜਾ 20 ਤਰੀਕ ਦਾ ਉੱਥੇ ਰਿਜਿਸਟਰ ਹੋਇਆ ਪੁਲਿਸ ਤੋਂ ਪੁਲਿਸ ਸਾਹਮਣੇ ਗੱਤਾਲタル ਰਹੀ ਆ ਜੀ ਤੁਹਾਡਾ ਸਮਝੌਤਾ ਕਰਵਾ ਦਾਂਗੇ ਤੁਸੀਂ ਦੋ ਦਿਨ ਰੁਕਦੇ ਹੋ ਚਾਰ ਦਿਨ ਹੋਜੋ ਕੱਲ ਨੂੰ ਆ ਜਿਓ ਸਵੇਰੇ 9 ਵਜੇ ਜਾਈਦਾ ਜਾਈਦਾ ਜੀ ਸ਼ਾਮਾਂ ਤੱਕ ਅਸੀਂ ਉੱਥੇ ਬੈਠੇ ਰਹੇ ਜੀ ਅਗਲੇ ਦਿਨ ਫਿਰ ਸਾਨੂੰ ਕਹਿ ਲੈਂਦਾ ਕੱਲ ਨੂੰ ਬੁਲਾਵਾਂਗੇ ਸਾਨੂੰ ਜਾਂ ਪਰਸੋਂ ਨੂੰ ਬੁਲਾਵਾਂਗੇ ਤੇ ਇੱਕ ਹਫ਼ਤਾ ਲੱਗਦਾ ਸਾਡੇ ਨੂੰ ਇਹੀ ਚੱਲ ਰਿਹਾ ਜੀ ਤੇ ਅਸੀਂ ਹੁਣ ਤੱਕ ਬਹੁਤ ਦੇਖ ਲਿਆ ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ ਅਸੀਂ ਇੱਥੇ ਤੱਕ ਨਹੀਂ ਅਸੀਂ ਅੱਗੇ ਵੀ ਪਹੁੰਚ ਕਰਾਂਗੇ ਜਿੱਤੇ ਸਾਡੀ ਆਰਬੀ ਜੀ ਸਾਡ ਨੂੰ ਸੁਣੀ ਜਾਊਗੀ ਸਾਰੀ ਗੱਲਬਾਤ ਤੁਸੀਂ ਸੁਣੀ ਜਾਊਗੀ ਧੰਨਵਾਦ ਕਿਵੇਂ ਲੱਗਦਾ ਵੀ ਇੱਕ ਪਾਸੇ ਤੁਸੀਂ ਦੇਸ਼ ਦੀ ਸੇਵਾ ਕਰਦੇ ਹੋ ਪਰ ਉਹਨਾਂ ਦੇ ਨਾਲ ਹੀ ਜਿਹੜੇ ਸਰਹੱਦਾਂ ਤੇ ਬੈਠੇ ਨੇ ਉਸ ਨੂੰ ਰਾਖੀ ਕਰਦੇ ਨੇ ਉਹਨਾਂ ਦੇ ਪਰਿਵਾਰਾਂ ਨਾਲ ਹੀ ਸਭ ਕੁਝ ਹੋ ਰਿਹਾ ਤਾਂ ਸੁਰੱਖਿਆ ਕਿੱਥੇ ਹੈ ਸੁਰੱਖਿਆ ਜੀ ਮੈਂ ਤਾਂ ਇਹ ਕਹਿਣਾ ਚਾਹੁੰਗਾ ਜੇ ਅਸੀਂ ਆਰਮੀ ਦੇ ਵਿੱਚ ਆ ਬਲਾਜਮਾ ਸਾਡੇ ਮਾਪਿਆਂ ਦੀ ਕੋਈ ਸੁਰੱਖਿਆ ਨਹੀਂ ਕਰ ਰਹੀ ਤਾਂ ਆਮ ਆਦਮੀ ਨਾਲ ਕੀ ਹੋਊਗਾ ਜੀ ਆਮ ਆਦਮੀ ਦਾ ਕੋਈ ਖਾਣਾ ਹੀ ਨਹੀਂਗਾ ਜੀ ਇੱਥੇ ਤੇ ਬਾਕੀ ਤੁਹਾਨੂੰ ਮੈਂ ਵੀਡੀਓ ਦਿਖਾ ਦਿੰਨੇ ਆ ਜਿਹੜੇ ਤੁਹਾਡੇ ਮਾਦਰ ਫਾਦਾ ਨਾਲ ਨੱਟਾ ਹੋਇਆ ਤੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਆ ਤੇ ਇਹਨਾਂ ਨੂੰ ਮੁਆਫਾ ਮਿਲਣਾ ਚਾਹੀਦਾ ਤੇ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰੀ ਜਾਵੇ ਤੇ ਪੁਲਿਸ ਮੁਲਾਜ਼ਮ ਉਹ ਵੀ ਕਹਿ ਰਹੇ ਵੀ ਉਹ ਆਪਣਾ ਉੱਥੇ ਨਾ ਬੈਠਣ ਥੋੜਾ ਬਤਾ ਆਪਣੇ ਅੱਖਾਂ ਖੋਲਣਾ ਤੇ ਕਰੋਨ ਆਪਣੀ ਅੱਖਾਂ ਖੋਲ ਕੇ ਮਾੜਾ ਮਾੜਾ ਦੇਖੇ ਵੀ ਗਜ਼ਾਇਰ ਵਿੱਚ ਕੀ ਹੋ ਰਿਹਾ ਧੰਨਵਾਦ ਉਹਨੇਇਇ ਖੁਲਾਲ ਤਾਂ ਕਿਉਂਕਿ ਸਾਡੇ ਜਦੋਂ ਇਹ ਮਸਲਾ ਧਿਆਨ ਦੇ ਵਿੱਚ ਆਇਆ ਇਹ 23 ਜੁਲਾਈ ਦਾ ਮਸਲਾ ਹੈਗਾ ਜਾਨੀ ਜੇ ਆਪਾਂ ਇਹਦੇ ਬਾਅਦ ਵਿੱਚ ਲਾਗੇ ਦਾ 1.5 ਮਹੀਨੇ ਤੋਂ ਪਰਦਾ ਇਹ ਮਸਲਾ ਆਏਗਾ ਜਦੋਂ ਜਗਦੀਪ ਸਿੰਘ ਤੇ ਸੁਖਜੈ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਉਹਨਾਂ ਦੀ ਮਾਤਾ ਦੀ ਕੁੱਟਮਾਰ ਹੋਈ ਹੈ ਬਕਾਇਦਾ ਤ ਉਹਨੂੰ ਵੀਡੀਓ ਦੇ ਦਿੰਦੀ ਜਾਊਗੀ ਮਾਤਾ ਦੀ ਕੁੱਟਮਾਰ ਹੋਈ ਹੈ ਫਾਦਰ ਦੀ ਵੀ ਕੁੱਟਮਾਰ ਹੋਈ ਹੈ ਬਕਾਇਦਾ ਉਹਦੀ ਐਮਐਲਆਰ ਜੀ ਹੋਈਆਂ ਨੇ ਤਾਂ ਹੁਣ ਤੱਕ ਇਹਨਾਂ ਨੂੰ ਇਸ ਗੱਲ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੁਸੀਂ ਕੰਪਰੋਮਾਈਜ਼ ਕਰੋ ਵੀ ਤੁਸੀਂ ਫੌਜੀ ਬੰਦੇ ਹੋ ਵਾਰੀ ਵਾਰੀ ਤਰੀਕਾ ਤੇ ਕਿੱਥੇ ਆਉਂਗੇ ਇਸ ਕਰਕੇ ਮੈਂ ਇਹਨਾਂ ਨੂੰ ਫਿਰ ਇੱਕ ਹੋਰ ਮਸਲਾ ਸੀ ਜਿਹੜਾ ਟੈਡੀ ਨੂੰ ਇਹ ਧਿਆਨ ਚ ਆਇਆ ਤਾਂ ਇੱਕ ਐਪਲੀਕੇਸ਼ਨ ਇਹਦੇ ਵਿੱਚ ਮੈਂ ਇੱਕ ਮੂਵ ਕਰ ਰਿਹਾ ਇਹਨਾਂ ਦੇ ਫੀਮੇਲ ਅਥਾਰਟੀ ਨੂੰ ਐਪਲੀਕੇਸ਼ਨ ਫਾਰ ਐਕਸਟੈਂਡ ਦੀ ਹੌਲੀਡੇ ਪੇਲ ਟੂ ਦਾ ਲੋਕਲ ਪੁਲਿਸ ਆਫ ਵਾਂਸਾ ਹੈਜ਼ ਨੋਟ ਟੇਕਨ ਸਟੇਪ ਐਕਸ਼ਨ ਅਗੇਸਟ ਦੀ ਹਰਿੰਦਰ ਕੌਰ ਕੁੱਤੇ ਭਾਈ ਫਗਰਤਾਨ ਸਿੰਘ ਮਾਨਪ੍ਰੀਤ ਸਿੰਘ ਮਾਸਟਰ ਗੁਰਪ੍ਰੀਤ ਸਿੰਘ ਸਾਰਾ ਗੁਰਚਾਰਨ ਸਿੰਘ ਇਹ ਜਿਹੜੇ ਹੈਗੇ ਨੇ ਗਰੱਦੀ ਪਿੰਡ ਦੇ ਨੇ ਜੋਰੀ ਰਾਹਲ ਰਿਟਾਇਰਡ ਕਨਗੋਆ ਦਾ ਤੱਕ ਦੋ ਦਿਨ ਦਾ ਰੈਵਿਊ ਅਫਸਰ ਆ ਦਿਨਾਂ ਨੇ ਮਿਲੀ ਪੁੱਗ ਤਦੇ ਨਾਲ ਇਹਨਾਂ ਸਾਰਿਆਂ ਨੂੰ ਉਹ ਕੀਤਾ ਗਿਆ ਤੇ ਥਿਲ ਦਿਨ ਜਿਹੜੀ ਉਹਦੀ ਛੁੱਟੀ ਐਕਸਟੈਂਡ ਕੀਤੀ ਜਾਵੇ ਜਿੰਨਾ ਟਾਈਮ ਇਹਨਾਂ ਨੂੰ 10-10 ਨਹੀਂ ਮਿਲਦਾ ਇਸ ਕਰਕੇ ਤੁਹਾਡੇ ਮਾਧਮ ਦੇ ਰਾਹੀਂ ਤੇ ਸਾਡੀ ਜਿਹੜੀ ਟੀਮ ਹੈ ਐਕਸ ਆਰਮੀ ਦੀ ਤੇ ਸਾਡੇ ਸਾਡੀ ਜਿਹੜੀ ਲੀਗਲ ਟੀਮ ਹੈ ਮੇਰੇ ਨਾਲ ਭਾਈ ਚਮਕੌਰ ਸਿੰਘ ਨੇ ਇਹ ਵੀ ਐਕਸ ਸਰਵਿਸ ਮੈਰਮੀ ਦੇ ਵਕੀਲ ਵੀ ਨੇ ਉਹ ਵੀ ਸਾਡੇ ਕੋਲ ਇਹ ਜਿਹੇ ਸਾਡੇ ਮਿੱਤਰ ਸਾਥੀ ਵਕੀਲ ਨੇ ਜਿਹੜੇ ਐਕਸ ਆਰਮੀ ਨੇ ਇਸ ਕਰਕੇ ਅੱਜ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਰਾਹੀਂ ਇਹੋ ਬੇਨਤੀ ਕਰਦੇ ਆ ਵੀ ਜਿਹੜੇ ਸਾਡੀ ਫੌਜ ਨੂੰ ਮੰਦੇ ਸ਼ਬਦ ਬੋਲੇ ਗਏ ਨੇ ਤੇ ਫੌਜੀਆਂ ਦੇ ਮਾਤਾ ਪਿਤਾ ਦੀ ਕੁੱਟਮਾਰ ਹੋਈ ਆ ਉਸ ਦੇ ਸਬੰਧ ਵਿੱਚ ਜਸਟਿਸ ਮਿਲਣਾ ਬਹੁਤ ਜ਼ਰੂਰੀ ਆ ਜੇ ਅੱਜ ਇਸ ਸ਼ਰਮ ਦੇ ਨਾਲ ਹੋ ਗਿਆ ਜੇ ਜਸਟਿਸ ਨਾ ਮਿਲਿਆ ਤਾਂ ਕੋਈ ਵੀ ਬੰਦਾ ਫੌਜ ਵਿੱਚ ਭਰਤੀ ਹੋਣ ਤੋਂ ਪਰੇਸ਼ ਕਰੂਗਾ ਇਸ ਕਰਕੇ ਜਿਹੜੀ ਆਉਂਦੇ ਸਪਰੀਮ ਕੋਰਟ ਆਫ ਇੰਡੀਆ ਆਪਣੀ ਹਾਈ ਕੋਰਟ ਆਫ ਪੰਜਾਬ ਅਤੇ ਹਰਿਆਣਾ ਹਾਈ ਕੋਰਟੋਂ ਦੀ ਇੱਕ ਸਪੈਸ਼ਲ ਡਿਕਸ਼ਨਸ ਨੇ ਵੀ ਜਿਹੜੇ ਸਾਨੂੰ ਪ੍ਰੋਟੈਕਟ ਕਰ ਰਹੇ ਨੇ ਬਾਡਰਾਂ ਤੇ ਖੜਕੇ ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਇਹ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਦਾ ਇਸ ਦਾ ਰਿਸਪੌਂਸਿਬਿਲਟੀ ਉਹਨਾਂ ਦੀ ਇਸ ਕਰਕੇ ਲੀਗਲ ਐਕਸ਼ਨ ਇਹਦੇ ਵਿੱਚ ਲਿਆਇਆ ਜਾਊਗਾ ਇੱਕ ਰੈਟ ਫਾਈਲ ਕਰਾਂਗੇ ਤੇ ਜਿਹੜੇ ਹੋਰ ਵੀ ਜਿਹੜੇ ਜਿੰਨਾ ਟਾਈਮ ਇਹ ਨਹੀਂ ਹੁੰਦੀ ਤਾਂ ਅਸੀਂ ਇੱਕ ਕਾਨੂੰਨੀ ਕਾਰਵਾਈ ਤਾਂ ਅਸੀਂ ਕਰਾਂਗੇ ਪਰ ਅਸੀਂ ਦੇਖ ਰਹੇ ਹਾਂ ਵੀ ਇਹ ਜਿਹੜਾ ਪ੍ਰਸ਼ਾਸਨ ਦੇ ਕੀ ਕਾਰਵਾਈ ਕਰੂਗਾ ਨਹੀਂ ਫਿਰ ਪ੍ਰਸ਼ਾਸਨ ਦੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਵੀ ਅਸੀਂ ਨਾਲ ਲੈ ਕੇ ਜਿਹੜੇ ਕੋਰਟ ਦੇ ਵਿੱਚ ਕੇਸ ਫਾਈਲ ਕਰਾਂਗੇ ਧੰਨਵਾਦ ਜੀ 我去。